ਤਪਦੀ ਗਰਮੀ ਦੇ ਵਿੱਚ ਆਹ 3 ਕਾਰਨ ਬਣਦੇ ਨੇ heart attack ਦੀ ਵਜ੍ਹਾ। ਕਿਵੇਂ ਵੱਧ ਜਾਂਦਾ ਹੈ ਜਾਨ ਦਾ ਖਤਰਾ? ਧਿਆਨ ਨਾਲ ਸੁਣਿਓ ਆ ਪੂਰੀ Update, ਕਿਤੇ ਤੁਸੀਂ ਤਾਂ ਨਹੀਂ ਹੋ ਰਹੇ ਇਸ ਦੇ ਸ਼ਿਕਾਰ। ਜੀ ਹਾਂ, ਜਿੱਥੇ ਇੱਕ ਪਾਸੇ ਤਪਦੀ ਦੁਪਹਿਰ ਹੋਵੇ ਜਾਂ ਫਿਰ ਨਮੀ ਵਾਲੀ ਰਾਤ ਹੋਵੇ, ਇਹ ਮੌਸਮ ਨਾ ਸਿਰਫ ਤੁਹਾਨੂੰ ਪਸੀਨਾ ਲਿਆਉਂਦਾ ਹੈ, ਸਗੋਂ ਸਰੀਰ ਦੇ ਉੱਤੇ ਵੀ ਕਾਫੀ ਡੂੰਘਾ ਤੇ ਜੋ ਕਿ ਪ੍ਰਭਾਵ ਛੱਡਦਾ ਹੈ। ਤਾਂ ਅਕਸਰ ਲੋਕ ਸੋਚਦੇ ਨੇ ਕਿ ਦਿਲ ਦੇ ਦੌਰੇ ਤਾਂ ਸਰਦੀਆਂ ਦੇ ਵਿੱਚ ਹੀ ਜ਼ਿਆਦਾ ਆਉਂਦੇ ਨੇ, ਪਰ ਕੀ ਤੁਸੀਂ ਜਾਣਦੇ ਹੋ ਕਿ ਗਰਮੀਆਂ ਦੇ ਵਿੱਚ ਦਿਲ ਲਈ ਖਤਰਾ ਵੀ ਉਨਾ ਹੀ ਗੰਭੀਰ ਹੋ ਸਕਦਾ ਹੈ? ਕਈ ਵਾਰ ਅਸੀਂ ਆਪਣੀਆਂ ਛੋਟੀਆਂ-ਛੋਟੀਆਂ ਰੋਜ਼ਾਨਾ ਦੀਆਂ ਆਦਤਾਂ ਦੇ ਵੱਲ ਧਿਆਨ ਦੇਣਾ ਛੱਡ ਦਿੰਦੇ ਹਾਂ, ਜੋ ਗਰਮੀਆਂ ਦੇ ਵਿੱਚ ਦਿਲ ਦੇ ਦੌਰੇ ਦਾ ਇੱਕ ਵੱਡਾ ਕਾਰਨ ਬਣ ਸਕਦਾ ਹੈ। ਸਭ ਤੋਂ ਪਹਿਲਾਂ ਹੈ ਸਰੀਰ ਦੇ ਵਿੱਚ ਡੀਹਾਈਡਰੇਸ਼ਨ। ਜੀ ਹਾਂ, ਗਰਮੀਆਂ ਦੇ ਵਿੱਚ ਬਹੁਤ ਜ਼ਿਆਦਾ ਪਸੀਨਾ ਆਉਂਦਾ ਹੈ, ਜਿਸ ਦੇ ਕਾਰਨ ਸਰੀਰ ਦੇ ਵਿੱਚੋਂ ਨਮਕ ਅਤੇ ਪਾਣੀ ਦੀ ਮਾਤਰਾ ਤੇਜ਼ੀ ਦੇ ਨਾਲ ਘਟਣ ਲੱਗਦੀ ਹੈ। ਜਦੋਂ ਸਰੀਰ ਦੇ ਵਿੱਚ ਪਾਣੀ ਦੀ ਕਮੀ ਹੁੰਦੀ ਹੈ ਤਾਂ ਖੂਨ ਗਾੜ੍ਹਾ ਹੋ ਜਾਂਦਾ ਹੈ ਅਤੇ ਦਿਲ ਨੂੰ ਖੂਨ ਪੰਪ ਕਰਨ ਦੇ ਲਈ ਵਧੇਰੇ ਮਿਹਨਤ ਕਰਨੀ ਪੈਂਦੀ ਹੈ। ਦਿਨ ਭਰ ਬਹੁਤ ਸਾਰਾ ਪਾਣੀ ਪੀਓ, ਖਾਸ ਕਰਕੇ ਜਦੋਂ ਤੁਸੀਂ ਬਾਹਰ ਜਾ ਰਹੇ ਹੋ। ਨਾਰੀਅਲ ਪਾਣੀ ਹੋ ਗਿਆ, ਨਿੰਬੂ ਪਾਣੀ ਅਤੇ ਇਲੈਕਟ੍ਰੋਲਾਈਟਸ ਦੇ ਨਾਲ ਭਰਪੂਰ ਪੀਣ ਵਾਲੇ ਪਦਾਰਥ ਪੀਓ। ਇਸ ਤਰੀਕੇ ਦੇ ਨਾਲ ਬਹੁਤ ਜ਼ਿਆਦਾ ਗਰਮੀ ਦੀ ਸਮੱਸਿਆ ਹੋ ਸਕਦੀ ਹੈ। ਜੀ ਹਾਂ, ਜਿਵੇਂ ਕਿ ਸਰੀਰ ਦੇ ਵਿੱਚ ਲਗਾਤਾਰ ਤੇਜ਼ ਧੁੱਪ ਅਤੇ ਗਰਮੀ ਦੇ ਸੰਪਰਕ ਦੇ ਵਿੱਚ ਰਹਿੰਦਾ ਹੈ ਤਾਂ ਸਮੱਸਿਆ ਵੱਧ ਜਾਂਦੀ ਹੈ। ਇਸ ਨਾਲ ਸਰੀਰ ਦੇ ਤਾਪਮਾਨ ਨਿਯੰਤਰਣ ਪ੍ਰਣਾਲੀ ਨੂੰ ਵਿਗਾੜ ਸਕਦਾ ਹੈ ਅਤੇ ਬਲੱਡ ਪ੍ਰੈਸ਼ਰ ਅਚਾਨਕ ਡਿੱਗ ਸਕਦਾ ਹੈ। ਇਸ ਸਥਿਤੀ ਦੇ ਵਿੱਚ ਦਿਲ ਲਈ ਖਤਰਨਾਕ ਸਾਬਿਤ ਹੋ ਜਾਂਦੀ ਹੈ, ਖਾਸ ਕਰਕੇ ਉਹਨਾਂ ਦੇ ਲਈ ਜੋ ਪਹਿਲਾਂ ਹੀ ਹਾਈ ਬੀਪੀ ਜਾਂ ਫਿਰ ਦਿਲ ਦੀ ਬਿਮਾਰੀ ਤੋਂ ਪੀੜਿਤ ਨੇ। ਤਾਂ ਸਵੇਰੇ ਜਾਂ ਫਿਰ ਸ਼ਾਮ ਨੂੰ ਹੀ ਬਾਹਰ ਨਿਕਲਿਆ ਕਰੋ, ਦੁਪਹਿਰ ਨੂੰ ਬਾਹਰ ਜਾਣ ਤੋਂ ਬਚਿਆ ਕਰੋ। ਤਾਂ ਹਲਕੇ ਅਤੇ ਢਿੱਲੇ ਕੱਪੜੇ ਪਾਓ, ਜ਼ਿਆਦਾ ਟਾਈਟ ਕੱਪੜੇ ਨਾ ਪਾਓ, ਕਿਉਂਕਿ ਗਰਮੀ ਦੇ ਕਾਰਨ ਤੁਹਾਨੂੰ ਕੰਫਰਟੇਬਲ ਹੋਣਾ ਜ਼ਿਆਦਾ ਜ਼ਰੂਰੀ ਹੈ। ਘਰ ਜਾਂ ਫਿਰ ਦਫ਼ਤਰ ਦੇ ਵਿੱਚ ਏਸੀ ਨਹੀਂ ਹੈ ਤਾਂ ਠੰਡੀ ਜਗ੍ਹਾ ਦੇ ਉੱਤੇ ਰਹੋ ਅਤੇ ਪੱਖੇ ਦੀ ਵਰਤੋਂ ਕਰੋ। ਫਿਰ ਆਉਂਦੀ ਹੈ ਜ਼ਿਆਦਾ ਸਰੀਰਕ ਗਤੀਵਿਧੀ ਅਤੇ ਕਸਰਤ। ਜੀ ਹਾਂ, ਗਰਮੀਆਂ ਦੇ ਵਿੱਚ ਬਹੁਤ ਸਾਰੇ ਲੋਕ ਭਾਰ ਘਟਾਉਣ ਦੇ ਲਈ ਸਵੇਰੇ ਜਲਦੀ ਜਾਂ ਫਿਰ ਦੁਪਹਿਰ ਨੂੰ ਧੁੱਪ ਦੇ ਵਿੱਚ ਕਸਰਤ ਕਰਨਾ ਸ਼ੁਰੂ ਕਰ ਦਿੰਦੇ ਨੇ। ਇਸ ਸਮੇਂ ਸਰੀਰ ਪਹਿਲਾਂ ਹੀ ਗਰਮ ਹੁੰਦਾ ਹੈ ਅਤੇ ਜਦੋਂ ਅਸੀਂ ਇਸ ਦੇ ਉੱਤੇ ਜ਼ਿਆਦਾ ਦਬਾਅ ਪਾਉਂਦੇ ਹਾਂ ਤਾਂ ਇਹ ਦਿਲ ਨੂੰ ਪ੍ਰਭਾਵਿਤ ਕਰ ਸਕਦਾ ਹੈ। ਤਾਂ ਸਵੇਰੇ ਜਲਦੀ ਜਾਂ ਫਿਰ ਸ਼ਾਮ ਨੂੰ ਕਸਰਤ ਦੇ ਲਈ ਸਮਾਂ ਰੱਖੋ, ਜਦੋਂ ਤਾਪਮਾਨ ਘੱਟ ਹੁੰਦਾ ਹੈ। ਧੁੱਪ ਦੇ ਵਿੱਚ ਤੁਸੀਂ ਕਦੇ ਵੀ ਕਸਰਤ ਵਗੈਰਾ ਨਾ ਕਰਿਆ ਕਰੋ। ਕਸਰਤ ਕਰਦੇ ਸਮੇਂ ਵਿਚਕਾਰ ਬ੍ਰੇਕ ਲਓ ਅਤੇ ਪਾਣੀ ਪੀਂਦੇ ਰਹੋ। ਸਰੀਰ ਦੀ ਥਕਾਵਟ ਨੂੰ ਨਜ਼ਰਅੰਦਾਜ਼ ਨਾ ਕਰੋ। ਇਹ ਇਸ ਲਈ ਗੱਲ ਦਾ ਸੰਕੇਤ ਹੋ ਸਕਦਾ ਹੈ ਕਿ ਦਿਲ ਦੇ ਉੱਤੇ ਜ਼ਿਆਦਾ ਦਬਾਅ ਹੈ। ਤਾਂ ਅਜਿਹੀਆਂ ਖਬਰਾਂ ਦੇਖਣ ਦੇ ਲਈ, ਅਜਿਹੀਆਂ ਅਪਡੇਟਸ ਦੇਖਣ ਦੇ ਲਈ, ਤੁਹਾਡੀ ਸਿਹਤ ਦੇ ਨਾਲ ਸੰਬੰਧਿਤ ਜਿੰਨੀਆਂ ਵੀ ਅਪਡੇਟਸ ਦੇਖਣ ਦੇ ਲਈ ਸਾਡੇ ਪੇਜ ਨੂੰ ਫੋਲੋ, ਸਬਸਕ੍ਰਾਈਬਰ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸਿਹਤ ਤੋਂ ਵੱਧ ਕੁਝ ਵੀ ਨਹੀਂ ਹੈਗਾ। ਰੋਜ਼ਾਨਾ ਤੁਹਾਨੂੰ ਸਿਹਤ ਦੇ ਨਾਲ ਜੁੜੀਆਂ ਹੋਈਆਂ ਕੁਝ ਵੱਖ-ਵੱਖ ਟੌਪਿਕਸ ਤੁਹਾਨੂੰ ਦੱਸਦੇ ਹਾਂ ਜੋ ਤੁਹਾਡੇ ਸਿਹਤ ਦੇ ਨਾਲ ਸੰਬੰਧਿਤ ਹੁੰਦੇ ਨੇ, ਜਿਵੇਂ ਦਿਲ ਦੀਆਂ ਬਿਮਾਰੀਆਂ, ਕਦੇ ਗਰਮੀ ਦੇ ਵਿੱਚ ਤੁਸੀਂ ਕਿਹੋ ਜਿਹਾ ਖਾਣਾ ਖਾਂਦੇ ਹੋ, ਕਿਹੋ ਜਿਹੇ ਤੁਸੀਂ ਡਰਿੰਕਸ ਪੀਣੀਆਂ ਨੇ, ਉਸ ਦੇ ਨਾਲ ਸਾਰੀਆਂ ਅਪਡੇਟਸ ਤੁਹਾਨੂੰ ਇਸ ਚੈਨਲ ਦੇ ਉੱਤੇ ਮਿਲਦੀਆਂ ਨੇ। ਤਾਂ ਇਸ ਪੇਜ ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰੋ।